ਬੱਕਰੀ ਵਿਕਾਊ ਆ ਜੀ,
ਵੇਚਣੀ ਹੈਗੀ।
ਨਹੀਂ ਸਾਡੇ ਇਹਨੂੰ ਨੀ ਮਾਰਦਾ ਕਰਾ ਲੋ।
ਸੌਦਾ ਹੋ ਰਿਹਾ।
ਇਹ ਕਹਿੰਦਾ ਵੀਹ ਹਜ਼ਾਰ ਲਗਾ, ਮੈਂ ਤੇਰੀ ਇਮਾਨਦਾਰੀ ਵੀਹ ਹਜ਼ਾਰ ਹੀ ਲੈ।
ਓਏ ਆਹੋ ਜੇ ਦੂਸਰਾ ਇਹਦਾ ਕਰਾ ਲੈਦਾ ਸਾਡੇ ਵੀਹ ਦੇ।
ਬਸ ਰਹਿਣ ਦੇ ਹੁਣ,
ਲਓ
ਖੜ ਜਾ ਹੁਣ, ਖੜ ਜਾ ਪੈਰ ਲਾ ਕੇ ਖੜ ਜਾ ਪੈਰ ਕੇ ਆ ਫੜ ਓਏ, ਦੇਣ ਦਿਨ ਨਾ ਸੀ ਫੜ ਇੱਕੀ ਦੀ ਵੜ ਕੇ ਤੇਰੀ ਯਾਰ।
ਵਾਧੂ ਹੈਗੀ।
ਲਓ ਵੀ ਇੱਕੀ ਹਜ਼ਾਰ ਦੀ ਬੱਕਰੀ ਵਿਕ ਗਈ। ਕਿਹੜੇ ਆ? ਆਹ ਲਓ ਵੀ ਆਹ ਫਿਰਦੀ ਬੱਕਰੀ, ਆਹ ਬੱਕਰੀ ਵਿਕੀ ਜੀ ਇੱਕੀ ਹਜ਼ਾਰ ਰੁਪਏ ਦੀ।
ਤੇ ਛੜੀ ਦੀ ਸੌਦਾ ਕਰ ਰਹੇ ਸੀ।
ਦੇਖੋ ਬਈ ਬੱਕਰੀ ਦੇਖੋ, ਕਿਆ ਬਾਤ ਹੈ, ਘੈਂਟ ਹੈ ਬੱਕਰੀ, ਕੰਨ ਕੰਨ ਵਧੀਆ ਬਈ।
ਨਾਲ ਖਰਚਾ ਵੀ ਆਊ।
ਯਾ ਕੋਈ ਗੱਲ ਨਹੀਂ, ਲਾਂਭਾ ਇਹ ਪਵੇ ਨਾ ਪਵੇ ਯਾਰ।
ਇੱਕੀ ਹਜ਼ਾਰ ਦੀ ਵਿਕ ਚੁੱਕੀ ਹੈ ਜੀ ਧਨੌਲੇ ਦੀ ਮੰਡੀ ਤੇ। ਸਦੀਕ ਨੇ ਕਰਾਤਾ ਸੌਦਾ।
ਹੁਣ ਤਾਂ ਹੋ ਗਈ ਗੱਭਰੂ ਹੋ ਗਈ, ਉਹ ਗੱਲ ਹੋ ਗਈ ਹੁਣ ਕੋਈ।
ਠੀਕ ਹੈ ਗੱਲ ਬਈ।
ਹੁਣ ਤੂੰ ਤੇਰੇ ਤੇ ਬੋਣੀ ਕਰੀ ਆ, ਹੁਣ ਖੁਸ਼ ਕਰ ਦੇਂਗਾ ਮੜਾ ਬੋਣੀ ਕਰਦੇ ਅੱਜ ਭੜਕਦੇ ਬੱਬੇ ਆ। ਗੱਲ ਠੀਕ ਆ ਯਾਰ। ਤੂੰ ਨਾ ਹੁਣ ਝੇੜੇ ਮੇਰਾ ਭਾਈ ਬਣ ਕੇ ਆਪਣਾ ਗਵਾਂਢ ਮੁੱਛਾਂ ਦਾ ਵੇਚ।
ਥਾਪੀ ਤਾਂ ਮਾਰਦੇ ਹੁਣ। ਉਹ ਸਦੀਕ।
ਤੈਨੂੰ ਤਾਂ ਕੋਈ ਗੱਲ ਨਹੀਂ।
ਨਹੀਂ।
ਨਹੀਂ ਬੋਣੀ ਕਰਾ ਦੀ ਵਧੀਆ ਖੁਸ਼ ਹੋ ਗਏ।
ਓਏ ਕਾਲੀਆ।
ਪਰਚੀ ਨੂੰ ਕਟਾਉਂਗਾ ਉੱਤੇ।
ਉਹ ਬਸ ਉਹਦੀ ਲੰਮੇ ਨਹੀਂ ਯਾਰ।
ਇਹ ਕਹਿੰਦਾ ਮੈਨੂੰ ਛੋੜਾ ਦਾ ਕਹਿੰਦਾ ਮੈਨੂੰ ਛੋੜ ਛੱਡਦੀ।
ਇਹ ਨਿੰਮੇ ਦੀ ਕਾ ਪਰਚੀ ਆ? ਹੋਰ ਕੀ ਦੀ ਹੈ?
ਇਹ ਦਲਾਲੀ ਦਲਾਲੀ ਦੇ
ਲੈ ਕਮਾਲ ਹੋ ਗਈ ਤੁਸੀਂ। ਮੈਂ ਮੈਂ ਆ ਮੈਨੂੰ ਖੁਸ਼ ਕਰ ਦੀ ਮਾੜਾ ਮੋਟਾ ਮੈਂ ਵੀ ਜਾ ਬੱਚੀ
ਦਲਾਲੀ।
ਦਲਾਲੀ ਕਹਿੰਦਾ ਦਲਾਲੀ।
ਨਾ ਦੀ ਗੱਲ ਕਰਨਾ ਹੈ।
ਤੈਨੂੰ ਕਾਹਦੇ ਫੋਨ ਕਰਦਾ?
ਦੋ
ਤੂੰ ਕੀ ਭਾਲਦਾ? ਬੱਕਰੂ ਹੀ ਲੈ ਜਾ ਤੂੰ।
ਇਹ ਨਹੀਂ ਦਿੰਦਾ ਨਹੀਂ।
ਤਿੰਨ।
ਲਓ ਬਈ ਸੌਦਾ ਦੇਖੋ, ਪਿੰਡ ਭੈਣੀ ਜੱਸਾ।
ਕਰ ਦਈਏ।
ਕਰ ਲੈ ਕਰ ਲੈ ਕਰ ਲੈ, ਫੇਰ ਫੇਰ ਇਹ ਮਗਰੋਂ ਨਹੀਂ ਪਛ
ਦੇਖੋ ਬਈ ਚੈੱਕ ਕਰ ਕਰਾਂ, ਚੈੱਕ ਕਰ ਲਿਆ ਬੱਕਰੀ ਬਾਈ ਨੂੰ। ਲੈ ਬਈ ਛੱਟ ਆ ਬੱਕਰੀ, ਥਾਣਾ ਦੇ ਮਾਰਿਆ ਧਾਰਾਂ ਆਪਣਾ ਰਾਮੂ ਬਾਈ। ਦੇਖੋ ਵਧੀਆ ਬਾਈ ਰਾਮੂ, ਓਕੇ ਆ ਬਾਈ।
ਧਾਰਾਂ ਦਾ ਠੀਕ ਧਾਰਾਂ ਦਾ ਠੀਕ।
ਲਓ ਪੇਮੈਂਟ ਹੋ ਰਹੀ ਆ।
ਠੀਕ ਆ ਬਾਈ।
ਲਓ ਬਾਈ ਆਪਦੇ ਸ਼ੇਰ।
ਇੱਕ ਦੁਬਾਰੇ ਇੱਕ ਦੁਬਾਰੇ ਫੇਰ ਕਰ ਲਾ ਬਈ ਆਪਦੇ।
ਕਰ ਦੇ ਵੀਰੇ।
ਕੋ ਨਹੀਂ ਆਏ ਨਹੀਂ ਜੇ ਕਦਰ ਕਈ ਮੌਕੇ ਕੋਈ ਜੁੜਾ ਲੋ।
ਲਓ ਬਾਈ
ਵਾਲੀ ਮੰਡੀ ਨੌ
ਧਨੌਲਾ ਮੰਡੀ,
ਜਵਾਈ ਬੁੱਧਵਾਰ।
ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਲਓ ਬਾਈ ਜੀ ਆਹ ਬੱਕਰੀ ਆ, ਦੇਖੋ ਆਹ ਬੱਕਰੀ ਆ, ਪੂਰੀ ਸਿਰੇ ਦੀ ਬੱਕਰੀ ਆ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਲਓ ਬਾਈ ਰਾਮੂ ਨੇ ਲਈ ਆ ਬੱਕਰੀ ਇਹ ਇੱਕੀ ਹਜ਼ਾਰ ਰੁਪਏ। ਸ਼ੇਅਰ ਕਰ ਦਿਓ ਬਾਈ। ਹੋਰ ਦੇਖੋ ਧਨੌਲੇ ਦੀ ਮੰਡੀ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਬਾਈ, ਦੂਰ ਦੂਰ ਦੁਕਾਨਾਂ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਚੈਨਲ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ। ਲਓ ਬਾਈ ਜੀ ਆਪਣਾ ਯੂਟਿਊਬ ਚੈਨਲ ਹੈ JATT LIFE ਉੱਨੀ ਸੌ ਛਿਹੱਤਰ। ਲਓ ਜੀ ਘੈਂਟ ਆ ਕੰਮ,
ਫੜਾ ਪੈਸੇ।
ਇਹ ਵੇਚਣੀਆਂ
ਸੌਦਾ ਦੇਖੋ।
ਚਲੋ।
ਦੇ ਪੈਸੇ।
ਠੀਕ ਹੈ ਯਾਰ, ਫੜਾ ਪੈਸੇ ਯਾਰ। ਨਹੀਂ ਕਹਾ ਕਰ ਕੀ ਹੈ, ਜੇ ਨਾ ਵੇਚਣੀਆਂ ਹੁੰਦੀਆਂ ਫਿਰ ਯਾਰ ਹੋਰ ਪਾਉਂਦਾ।
ਫੇਰ ਹੋਰ ਹਜ਼ਾਰ ਪਾ ਦਿੰਦੇ ਸੀ ਕੋਈ।
ਇਹ ਗੱਲ ਕਰ ਇਹੀ ਹਜ਼ਾਰ ਬਚਣਾ ਤੇ ਫੜਾ ਪੈਸੇ, ਫੜਾ ਕੱਢ ਲੈ ਪੈਸੇ ਹੁਣ।
ਮੁੰਡਾ ਬੜਾ ਖਰਚ ਫਾਇਦਾ ਕੱਢ ਦਿੰਦੇ ਆ।
ਅਸੀਂ ਵੀ ਲੈ ਕੇ ਆ ਮਸਲਾ, ਅਸੀਂ ਕਿਹੜਾ ਹੁਣ ਤੋਂ ਛੱਡ ਕੇ ਗਿਆ ਸੀਗਾ ਮੰਡੀ 'ਚ। ਆਹ ਖੜਾ ਕਰਾ ਦਾ, ਆਹੀ ਖੜਾ। ਕਿੰਨੇ ਦਿੱਤੇ ਪੁੱਛਦਾ ਇਹਨੂੰ।
ਮੈਨੂੰ ਦਿੱਤੀ ਸੀਗੀ, ਬੱਚੇ ਸੀਗੇ ਇਹਦੇ ਮਗਰ, ਤਾਜੀ ਸੀ ਸੀਗੀ।
ਪੈਂਤੀ ਸੌ ਹੈਗਾ।
ਸੋਲਾਂ ਬਾਈ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਿੱਤੇ ਸੀਗੇ।
ਲਓ ਬਈ।
ਸਾਢੇ ਪੰਦਰਾਂ ਦੀ।
ਬਾਈ ਹਜ਼ਾਰ
ਕੋਈ ਗੱਲ
ਉਹ ਗਰਮੀ ਆ ਆ ਮੰਡੀ ਦਾ ਬਾਈ ਹਜ਼ਾਰ ਦੀ ਆਈ ਬੱਕਰੀ ਆ ਕਾਲੀ।
ਕਿਹੜੀ?
ਆ ਪੈਂਤੀ ਸੌ ਬੱਕਰੀ।
ਨਾਲ ਹਲਕੀ ਵੀ ਜਾਂਦੀ ਤੁਹਾਡੀ।
ਹਲਕੇ ਹਲਕੇ ਬੱਕਰੀ।
ਲੈ, ਹਲਕੀ ਦੇ ਨਾਲ ਵਿਕਦੀ।
ਕਿਹੜੇ ਪਾਸੋਂ ਹਲਕੀ ਹੈ ਯਾਰ? ਮੈਨੂੰ ਮੈਂ ਦੱਸ ਦੇ, ਨਵੀਂ ਪੱਠ ਜਾਵਾਂ।
ਲਓ ਜੀ, ਰੁਪਈਏ ਆ ਗਏ।
ਨਹੀਂ ਅੱਛਾ।
ਉਹ ਪੈਸੇ ਬਾਬਰੇ ਫੜ ਲਓ ਤਾਂ
ਤੇਰੇ ਹਿਸਾਬ ਨਾਲ ਥੋੜ੍ਹਾ, ਸਾਡੇ ਹਿਸਾਬ ਨਾਲ ਥੋੜੇ ਆ।
ਲੈ ਫੜਾ ਯਾਰ।
ਕੀ ਕਰੀ ਹੁਣ ਯਾਰ?
ਉਹ ਬਰੀਡਰ ਮੇਰਾ ਕਿੱਧਰ ਫਿਰਦਾ ਓਏ?
ਸੌਦਾ ਰਹਿ ਗਿਆ ਬੱਚਾ। ਲਓ।
ਹੁਣ ਫਿਰ
ਹੁਣ ਵੀ ਉਹ ਮੰਨਦਾ ਨਹੀਂ, ਹੁਣ ਮੈਂ ਕਰਾਂ ਕੀ ਯਾਰ? ਜੇ ਝੁੱਲੂ ਹਾਂ ਫੇਰੀ ਹੈ।
ਹੂੰ।
ਫਿਰ ਪਰ ਉਹ ਪਾ ਨਹੀਂ ਸਕਦਾ ਹੈਗਾ।
ਸਹੀ ਹੈ ਗੱਲ।
ਤੁਸੀਂ ਤਾਂ ਸੌਦਾ ਹੀ ਕਰਾਉਣਾ।
ਹੈ।
ਹੂੰ।
ਹੀ ਕਰਾਉਣਾ ਹੈ।
ਆ ਜਾਂਦੀ ਜਗ੍ਹਾ ਝੁੱਲੂ ਦਾ।